ਇੱਕ ਮਹਿਲਾ ਦੀ ਜਾਨ ਤੇ ਬਣ ਗਿਆ। ਇਹ ਵੀਡੀਓ ਵਾਇਰਲ ਹੋ ਰਿਹਾ ਹੈ, ਜਿੱਥੇ ਇੱਕ ਮਹਿਲਾ ਰੇਲਵੇ ਪੁਲ ਤੋਂ ਬੁੱਢਾ ਦਰਿਆ ਪਾਰ ਕਰ ਰਹੀ ਸੀ। ਇਸੇ ਦੌਰਾਨ ਇੱਕਦਮ ਦੇ ਨਾਲ ਟ੍ਰੇਨ ਆ ਗਈ। ਜੇਕਰ ਇਹ ਮਹਿਲਾ ਦਿਮਾਗ ਨਾ ਲਗਾਉਂਦੀ ਤਾਂ ਇਸ ਦੀ ਜਾਨ ਜਾ ਸਕਦੀ ਸੀ। ਜਿਵੇਂ ਹੀ ਟ੍ਰੇਨ ਆਈ ਤਾਂ ਮਹਿਲਾ ਪੁਲ ਤੇ ਮੌਜੂਦ ਪਾਈਪ ਤੇ ਬੈਠ ਗਈ ਅਤੇ ਆਪਣੀ ਜਾਨ ਬਚਾਈ। ਦਰਅਸਲ ਇਹ ਲੁਧਿਆਣਾ ਦੇ ਸਲੇਮ ਟਾਬਰੀ ਇਲਾਕੇ ਦਾ ਵੀਡੀਓ ਵਾਇਰਲ ਹੋ ਰਿਹਾ ਹੈ, ਜਿੱਥੇ ਇੱਕ ਮਹਿਲਾ ਰੇਲਵੇ ਪੁਲ ਤੋਂ ਬੁੱਢਾ ਦਰਿਆ ਪਾਰ ਕਰ ਰਹੀ ਸੀ। ਇਸੇ ਦੌਰਾਨ ਇੱਕਦਮ ਦੇ ਨਾਲ ਟ੍ਰੇਨ ਆ ਗਈ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਟ੍ਰੇਨ ਲੰਘ ਰਹੀ ਹੈ ਤੇ ਇੱਕ ਮਹਿਲਾ ਚਾਰ ਇੰਚ ਦੇ ਪਾਈਪ ਤੇ ਲਟਕੀ ਹੋਈ ਹੈ ਅਤੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜੇਕਰ ਇਹ ਮਹਿਲਾ ਆਪਣਾ ਦਿਮਾਗ ਨਾ ਲਗਾਉਂਦੀ ਤਾਂ ਇਸ ਦੀ ਮੌਤ ਤੈਅ ਸੀ। ਰੇਲਵੇ ਬ੍ਰਿਜ ਦੇ ਹੇਠਾਂ ਤੋਂ ਲੰਘ ਰਹੇ ਲੋਕਾਂ ਨੇ ਤਸਵੀਰ ਦੇਖੀ ਤਾਂ ਉਹਨਾਂ ਦੇ ਸਾਹ ਸੁੱਕ ਗਏ। ਇਸ ਦੌਰਾਨ ਟ੍ਰੇਨ ਨੂੰ ਇੱਥੋਂ ਲੰਘਣ ਲਈ ਕਰੀਬ ਦੋ ਮਿੰਟ ਲੱਗੇ ਅਤੇ ਉਨੇ ਸਮੇਂ ਤੱਕ ਇਹ ਮਹਿਲਾ ਕਿਸੇ ਤਰ੍ਹਾਂ ਚਾਰ ਇੰਚ ਦੇ ਇਸ ਪਾਈਪ ਦੇ ਨਾਲ ਹੀ ਬੈਠੀ ਰਹੀ ਅਤੇ ਸਹਿਮੀ ਰਹੀ। ਟ੍ਰੇਨ ਦੇ ਨਿਕਲ ਜਾਣ ਤੋਂ ਬਾਅਦ ਜਦੋਂ ਇਹ ਮਹਿਲਾ ਟਰੈਕ ਦੇ ਵੱਲ ਭੱਜੀ ਤਾਂ ਹੇਠਾਂ ਖੜੇ ਲੋਕਾਂ ਦੀ ਜਾਨ 'ਚ ਜਾਨ ਆਈ। ਦਰਅਸਲ ਇਹ ਮਹਿਲਾ ਸਲੇਮ ਟਾਬਰੀ ਤੋਂ ਨਿਊ ਕੁੰਦਨਪੁਰੀ ਵੱਲ ਜਾ ਰਹੀ ਸੀ। ਹਾਲਾਂਕਿ ਉੱਧਰ ਜਾਣ ਲਈ ਥੱਲੇ ਪੁਲ ਦਾ ਰਸਤਾ ਹੈ, ਪਰ ਇਸ ਮਹਿਲਾ ਨੇ ਸ਼ਾਰਟਕਟ ਦਾ ਇਸਤੇਮਾਲ ਕੀਤਾ। ਉਹ ਰੇਲਵੇ ਪੁਲ ਦੇ ਰਸਤੇ ਨਿਊ ਕੁੰਦਨਪੁਰੀ ਵੱਲ ਨੂੰ ਜਾਣ ਲੱਗੀ, ਬਿਨਾਂ ਇਹ ਸੋਚੇ ਸਮਝੇ ਕਿ ਉਸ ਪੁਲ ਤੇ ਰੇਲਵੇ ਟਰੈਕ ਆਲੇ ਦੁਆਲੇ ਚੱਲਿਆ ਤੱਕ ਨਹੀਂ ਜਾ ਸਕਦਾ, ਰੇਲਵੇ ਟਰੈਕ ਦੇ ਆਲੇ ਦੁਆਲੇ ਤੱਕ ਚੱਲਿਆ ਨਹੀਂ ਜਾ ਸਕਦਾ। ਇਹ ਮਹਿਲਾ ਫਿਰ ਵੀ ਉਸ ਦੇ ਬਾਵਜੂਦ ਚਲੀ ਗਈ। ਉਹ ਅੱਧਾ ਪੁਲ ਹੀ ਪਾਰ ਕਰ ਸਕੀ ਸੀ। ਇਸੇ ਦੌਰਾਨ ਜਲੰਧਰ ਵੱਲੋਂ ਟ੍ਰੇਨ ਆ ਗਈ। ਪਹਿਲਾਂ ਤਾਂ ਲੋਕਾਂ ਨੇ ਸਮਝਿਆ ਕਿ ਮਹਿਲਾ ਖੁਦਕੁਸ਼ੀ ਕਰਨ ਲੱਗੀ ਹੈ, ਪਰ ਉਸ ਨੂੰ ਪਾਈਪ ਨਾਲ ਲਟਕਦੇ ਦੇਖਿਆ ਤਾਂ ਮਾਮਲਾ ਸਾਰਾ ਕਲੀਅਰ ਹੋ ਗਿਆ। ਕਿਸੇ ਤਰ੍ਹਾਂ ਇਸ ਮਹਿਲਾ ਨੇ ਚਾਰ ਇੰਚ ਪਾਈਪ ਨਾਲ ਲਟਕ ਕੇ ਆਪਣੀ ਜਾਨ ਬਚਾਈ ਤੇ ਬ੍ਰਿਜ ਦੇ ਥੱਲਿਓਂ ਲੰਘ ਰਹੇ ਲੋਕਾਂ ਦੇ ਸਾਹ 'ਚ ਸਾਹ ਆਏ। ਲਾਪਰਵਾਹੀ ਤੇ ਸ਼ਾਰਟਕਟ ਦੇ ਚੱਕਰ 'ਚ ਸੈਂਕੜੇ ਲੋਕ ਆਪਣੀ ਜਾਨ ਗਵਾ ਚੁੱਕੇ ਨੇ। ਉਸ ਦੇ ਬਾਵਜੂਦ ਵੀ ਲੋਕ ਆਪਣੀ ਜਾਨ ਜੋਖਮ 'ਚ ਪਾ ਰਹੇ ਨੇ, ਜੋ ਇਸ ਤਸਵੀਰ 'ਚ ਦੇਖਣ ਨੂੰ ਮਿਲਿਆ ਹੈ। ਜੇਕਰ ਸਹੀ ਸਮੇਂ ਤੇ ਇਹ ਮਹਿਲਾ ਦਿਮਾਗ ਨਾ ਲਗਾਉਂਦੀ ਤਾਂ ਇਸ ਦੀ ਮੌਤ ਤੈਅ ਸੀ।
ਸ਼ਾਰਟਕਟ ਇੱਕ ਮਹਿਲਾ ਦੀ ਜਾਨ ਤੇ ਬਣ ਗਿਆ। ਇਹ ਵੀਡੀਓ ਵਾਇਰਲ ਹੋ ਰਿਹਾ ਹੈ, ਜਿੱਥੇ ਇੱਕ ਮਹਿਲਾ ਰੇਲਵੇ ਪੁਲ ਤੋਂ ਬੁੱਢਾ ਦਰਿਆ ਪਾਰ ਕਰ ਰਹੀ ਸੀ। ਇਸੇ ਦੌਰਾਨ ਇੱਕਦਮ ਦੇ ਨਾਲ ਟ੍ਰੇਨ ਆ ਗਈ। ਜੇਕਰ ਇਹ ਮਹਿਲਾ ਦਿਮਾਗ ਨਾ ਲਗਾਉਂਦੀ ਤਾਂ ਇਸ ਦੀ ਜਾਨ ਜਾ ਸਕਦੀ ਸੀ। ਜਿਵੇਂ ਹੀ ਟ੍ਰੇਨ ਆਈ ਤਾਂ ਮਹਿਲਾ ਪੁਲ ਤੇ ਮੌਜੂਦ ਪਾਈਪ ਤੇ ਬੈਠ ਗਈ ਅਤੇ ਆਪਣੀ ਜਾਨ ਬਚਾਈ। ਦਰਅਸਲ ਇਹ ਲੁਧਿਆਣਾ ਦੇ ਸਲੇਮ ਟਾਬਰੀ ਇਲਾਕੇ ਦਾ ਵੀਡੀਓ ਵਾਇਰਲ ਹੋ ਰਿਹਾ ਹੈ, ਜਿੱਥੇ ਇੱਕ ਮਹਿਲਾ ਰੇਲਵੇ ਪੁਲ ਤੋਂ ਬੁੱਢਾ ਦਰਿਆ ਪਾਰ ਕਰ ਰਹੀ ਸੀ। ਇਸੇ ਦੌਰਾਨ ਇੱਕਦਮ ਦੇ ਨਾਲ ਟ੍ਰੇਨ ਆ ਗਈ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਟ੍ਰੇਨ ਲੰਘ ਰਹੀ ਹੈ ਤੇ ਇੱਕ ਮਹਿਲਾ ਚਾਰ ਇੰਚ ਦੇ ਪਾਈਪ ਤੇ ਲਟਕੀ ਹੋਈ ਹੈ ਅਤੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜੇਕਰ ਇਹ ਮਹਿਲਾ ਆਪਣਾ ਦਿਮਾਗ ਨਾ ਲਗਾਉਂਦੀ ਤਾਂ ਇਸ ਦੀ ਮੌਤ ਤੈਅ ਸੀ। ਰੇਲਵੇ ਬ੍ਰਿਜ ਦੇ ਹੇਠਾਂ ਤੋਂ ਲੰਘ ਰਹੇ ਲੋਕਾਂ ਨੇ ਤਸਵੀਰ ਦੇਖੀ ਤਾਂ ਉਹਨਾਂ ਦੇ ਸਾਹ ਸੁੱਕ ਗਏ। ਇਸ ਦੌਰਾਨ ਟ੍ਰੇਨ ਨੂੰ ਇੱਥੋਂ ਲੰਘਣ ਲਈ ਕਰੀਬ ਦੋ ਮਿੰਟ ਲੱਗੇ ਅਤੇ ਉਨੇ ਸਮੇਂ ਤੱਕ ਇਹ ਮਹਿਲਾ ਕਿਸੇ ਤਰ੍ਹਾਂ ਚਾਰ ਇੰਚ ਦੇ ਇਸ ਪਾਈਪ ਦੇ ਨਾਲ ਹੀ ਬੈਠੀ ਰਹੀ ਅਤੇ ਸਹਿਮੀ ਰਹੀ। ਟ੍ਰੇਨ ਦੇ ਨਿਕਲ ਜਾਣ ਤੋਂ ਬਾਅਦ ਜਦੋਂ ਇਹ ਮਹਿਲਾ ਟਰੈਕ ਦੇ ਵੱਲ ਭੱਜੀ ਤਾਂ ਹੇਠਾਂ ਖੜੇ ਲੋਕਾਂ ਦੀ ਜਾਨ 'ਚ ਜਾਨ ਆਈ। ਦਰਅਸਲ ਇਹ ਮਹਿਲਾ ਸਲੇਮ ਟਾਬਰੀ ਤੋਂ ਨਿਊ ਕੁੰਦਨਪੁਰੀ ਵੱਲ ਜਾ ਰਹੀ ਸੀ। ਹਾਲਾਂਕਿ ਉੱਧਰ ਜਾਣ ਲਈ ਥੱਲੇ ਪੁਲ ਦਾ ਰਸਤਾ ਹੈ, ਪਰ ਇਸ ਮਹਿਲਾ ਨੇ ਸ਼ਾਰਟਕਟ ਦਾ ਇਸਤੇਮਾਲ ਕੀਤਾ। ਉਹ ਰੇਲਵੇ ਪੁਲ ਦੇ ਰਸਤੇ ਨਿਊ ਕੁੰਦਨਪੁਰੀ ਵੱਲ ਨੂੰ ਜਾਣ ਲੱਗੀ, ਬਿਨਾਂ ਇਹ ਸੋਚੇ ਸਮਝੇ ਕਿ ਉਸ ਪੁਲ ਤੇ ਰੇਲਵੇ ਟਰੈਕ ਆਲੇ ਦੁਆਲੇ ਚੱਲਿਆ ਤੱਕ ਨਹੀਂ ਜਾ ਸਕਦਾ, ਰੇਲਵੇ ਟਰੈਕ ਦੇ ਆਲੇ ਦੁਆਲੇ ਤੱਕ ਚੱਲਿਆ ਨਹੀਂ ਜਾ ਸਕਦਾ। ਇਹ ਮਹਿਲਾ ਫਿਰ ਵੀ ਉਸ ਦੇ ਬਾਵਜੂਦ ਚਲੀ ਗਈ। ਉਹ ਅੱਧਾ ਪੁਲ ਹੀ ਪਾਰ ਕਰ ਸਕੀ ਸੀ। ਇਸੇ ਦੌਰਾਨ ਜਲੰਧਰ ਵੱਲੋਂ ਟ੍ਰੇਨ ਆ ਗਈ। ਪਹਿਲਾਂ ਤਾਂ ਲੋਕਾਂ ਨੇ ਸਮਝਿਆ ਕਿ ਮਹਿਲਾ ਖੁਦਕੁਸ਼ੀ ਕਰਨ ਲੱਗੀ ਹੈ, ਪਰ ਉਸ ਨੂੰ ਪਾਈਪ ਨਾਲ ਲਟਕਦੇ ਦੇਖਿਆ ਤਾਂ ਮਾਮਲਾ ਸਾਰਾ ਕਲੀਅਰ ਹੋ ਗਿਆ। ਕਿਸੇ ਤਰ੍ਹਾਂ ਇਸ ਮਹਿਲਾ ਨੇ ਚਾਰ ਇੰਚ ਪਾਈਪ ਨਾਲ ਲਟਕ ਕੇ ਆਪਣੀ ਜਾਨ ਬਚਾਈ ਤੇ ਬ੍ਰਿਜ ਦੇ ਥੱਲਿਓਂ ਲੰਘ ਰਹੇ ਲੋਕਾਂ ਦੇ ਸਾਹ 'ਚ ਸਾਹ ਆਏ। ਲਾਪਰਵਾਹੀ ਤੇ ਸ਼ਾਰਟਕਟ ਦੇ ਚੱਕਰ 'ਚ ਸੈਂਕੜੇ ਲੋਕ ਆਪਣੀ ਜਾਨ ਗਵਾ ਚੁੱਕੇ ਨੇ। ਉਸ ਦੇ ਬਾਵਜੂਦ ਵੀ ਲੋਕ ਆਪਣੀ ਜਾਨ ਜੋਖਮ 'ਚ ਪਾ ਰਹੇ ਨੇ, ਜੋ ਇਸ ਤਸਵੀਰ 'ਚ ਦੇਖਣ ਨੂੰ ਮਿਲਿਆ ਹੈ। ਜੇਕਰ ਸਹੀ ਸਮੇਂ ਤੇ ਇਹ ਮਹਿਲਾ ਦਿਮਾਗ ਨਾ ਲਗਾਉਂਦੀ ਤਾਂ ਇਸ ਦੀ ਮੌਤ ਤੈਅ ਸੀ।
ਸ਼ਾਰਟਕਟ ਇੱਕ ਮਹਿਲਾ ਦੀ ਜਾਨ ਤੇ ਬਣ ਗਿਆ। ਇਹ ਵੀਡੀਓ ਵਾਇਰਲ ਹੋ ਰਿਹਾ ਹੈ, ਜਿੱਥੇ ਇੱਕ ਮਹਿਲਾ ਰੇਲਵੇ ਪੁਲ ਤੋਂ ਬੁੱਢਾ ਦਰਿਆ ਪਾਰ ਕਰ ਰਹੀ ਸੀ। ਇਸੇ ਦੌਰਾਨ ਇੱਕਦਮ ਦੇ ਨਾਲ ਟ੍ਰੇਨ ਆ ਗਈ। ਜੇਕਰ ਇਹ ਮਹਿਲਾ ਦਿਮਾਗ ਨਾ ਲਗਾਉਂਦੀ ਤਾਂ ਇਸ ਦੀ ਜਾਨ ਜਾ ਸਕਦੀ ਸੀ। ਜਿਵੇਂ ਹੀ ਟ੍ਰੇਨ ਆਈ ਤਾਂ ਮਹਿਲਾ ਪੁਲ ਤੇ ਮੌਜੂਦ ਪਾਈਪ ਤੇ ਬੈਠ ਗਈ ਅਤੇ ਆਪਣੀ ਜਾਨ ਬਚਾਈ। ਦਰਅਸਲ ਇਹ ਲੁਧਿਆਣਾ ਦੇ ਸਲੇਮ ਟਾਬਰੀ ਇਲਾਕੇ ਦਾ ਵੀਡੀਓ ਵਾਇਰਲ ਹੋ ਰਿਹਾ ਹੈ, ਜਿੱਥੇ ਇੱਕ ਮਹਿਲਾ ਰੇਲਵੇ ਪੁਲ ਤੋਂ ਬੁੱਢਾ ਦਰਿਆ ਪਾਰ ਕਰ ਰਹੀ ਸੀ। ਇਸੇ ਦੌਰਾਨ ਇੱਕਦਮ ਦੇ ਨਾਲ ਟ੍ਰੇਨ ਆ ਗਈ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਟ੍ਰੇਨ ਲੰਘ ਰਹੀ ਹੈ ਤੇ ਇੱਕ ਮਹਿਲਾ ਚਾਰ ਇੰਚ ਦੇ ਪਾਈਪ ਤੇ ਲਟਕੀ ਹੋਈ ਹੈ ਅਤੇ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜੇਕਰ ਇਹ ਮਹਿਲਾ ਆਪਣਾ ਦਿਮਾਗ ਨਾ ਲਗਾਉਂਦੀ ਤਾਂ ਇਸ ਦੀ ਮੌਤ ਤੈਅ ਸੀ। ਰੇਲਵੇ ਬ੍ਰਿਜ ਦੇ ਹੇਠਾਂ ਤੋਂ ਲੰਘ ਰਹੇ ਲੋਕਾਂ ਨੇ ਤਸਵੀਰ ਦੇਖੀ।